14-14 ਹਜ਼ਾਰ ਮੰਗਦਾ। ਕਿਹੜਿਆਂ ਦਾ?
ਕਿਹੜਿਆਂ ਦਾ?
ਤੇ ਆਹ ਖੜੇ ਨੇ 14, ਇਹ ਮੰਗੀ ਜਾਂਦੇ ਨੇ ਯਾਰ।
ਬੱਕਰੇ ਨੇ ਕਿ ਕੀ ਆ?
ਚਾਚਾ, ਰੇਟ ਕੋ ਜ਼ਿਆਦਾ ਨਹੀਂ ਮੰਗੀ ਜਾਂਦੇ ਹੁਣ।
ਬੱਕਰੀਆਂ ਨੇ। ਬਾਹ ਬਾਹ ਮੰਗਣ ਲੱਗ ਗਏ, ਪਤਾ ਨੀ ਕੀ ਹੋ ਗਿਆ ਯਾਰ।
ਕਿਹੜੇ ਨੇ ਬੱਕਰੇ, ਦਿਖਾ ਤਾਂ ਸਹੀ।
ਓਏ ਆ ਨੇ।
ਬੱਕਰੀਆਂ ਨੇ।
ਆ ਫੜੀ ਤਾਂ ਇੱਧਰ ਫੜੀ।
ਬੱਕਰੀਆਂ ਨੇ ਦਾ ਬੱਕਰੇ ਕਹੀ ਜਾਂਦਾ।
ਕਾਹਨੂੰ ਬੱਕਰੇ ਨੇ, ਬੱਕਰੀਆਂ ਨੇ।
ਓਏ ਆ ਤੀਆਂ ਇੱਕ ਤਾਂ ਹੈ ਨਾ।
ਚਾਰੇ ਫੜ ਲੋ ਯਾਰ, ਇੱਥੇ ਇਕੱਠੀਆਂ ਕਰ ਲਾ।
ਇਹਨਾਂ ਦੇ ਮੂਡ ਨਹੀਂ ਬਚਣ ਦਾ।
ਤੂਤ ਖਾਂਦੇ ਨੇ ਤੂਤ।
ਉਹ ਮੂਡ ਕਾਹਦੇ ਨਹੀਂ
ਫੜ ਲੈ।
ਤੂੰ ਛੱਡ ਦੇ ਕੰਨ।
ਹੈਗਾ, ਤੂੰ ਲੈ।
ਫੜ ਲੈ।
ਤੂੰ ਕਿਉਂ
ਫੜ ਤਾਂ ਲੈ, ਫੜਾ ਤਾਂ ਹੈ ਨਹੀਂ।
ਛੱਡ ਦੇ।
ਤੂੰ ਵੀਡੀਓ ਕਿਉਂ ਪਾਈ ਖੜਾ ਪਿੱਛੇ ਦੀ ਪਿੱਛੇ?
ਆ ਖੜੀ ਹੈ ਚਾਚਾ ਇੱਕ।
ਆਹ
ਹਾਂ, ਖਿੱਚ ਲੈ ਤੂੰ।
ਇੱਕ ਆ ਸੀ।
ਉਧਰੋਂ ਬੱਕਰੀ ਫੜ ਲੈਣ ਦੇ ਬਾਈ, ਅੱਗੇ ਹੋ ਜਾਓ ਯਾਰ।
ਕਿੱਥੇ ਆਹ?
ਤੈਨੂੰ ਵੀ
ਇਹਨਾਂ ਨੂੰ ਪਾਤਾ ਤੂਤ, ਪਾਤਾ ਬਾਈ ਨੇ ਤੂਤ।
ਐਂ ਹੋਰ ਤਾਂ ਸੀ ਬਾਗੀ।
ਉਹਦੇ ਨਾਲੇ ਕਹਿੰਦੇ ਕੀੜਾ ਹੁੰਦਾ।
ਆ ਜਾ ਉਰੇ।
ਓਏ ਆ ਜਾ, ਨੂੰ ਕਹੀਏ ਕੋਈ ਰੋਟੀ ਕਮਾ ਲਈਏ ਮਾੜੀ ਮੋਟੀ।
ਕਿੱਧਰ ਗਿਆ? ਉਹ ਆਉਂਦਾ।
ਆਹੀ ਆਹੀ ਆ ਕਿ ਹੋਰ ਆ ਕੋਈ? ਆ ਕਾਹਨੂੰ
ਓਏ ਇਹੀ ਆ, ਇਹੀ ਆ, ਤੂੰ ਅੱਡ ਬੱਚਾ ਹੋ ਕੇ ਜਾਨਾ।
ਪਾ ਲਾ, ਪਾ ਲਾ, ਕੋਈ ਗੱਲ ਨੀ।
ਫੜਿਆ ਕਰ।
ਉਹ ਤੀ ਉਹ ਪਰਾਂ ਵਾਲੀ ਬੱਕਰੀ ਨੇ ਰੱਸੇ ਵਾਲੀ ਤੀ।
ਓਏ ਓਏ ਯਾਰ, ਇਹ ਕੱਢ ਦੇ ਯਾਰ,
ਉਹ ਇਹਨੂੰ ਵੀ ਯਾਰ ਘੱਟ ਦੀ ਬੜੇ ਕਿਹੜੀ ਹੈ?
ਚਾਰ
ਫੜ ਲਿਆ ਯਾਰ।
ਆਹ ਤੀ
ਚਾਰ ਪੱਠਾਂ ਦਾ ਸੌਦਾ ਹੈ।
ਕਹਿ ਨਹੀਂ ਆ।
ਚਾਰ।
ਚਾਰ ਨੇ
ਫੰਡਰਾ
ਅੰਡਰਾਂ। ਚੱਲ
ਦੇਖ ਲਾ।
ਲਓ ਜੀ, ਇਹ ਹੈ।
ਗੱਬੜ ਨਹੀਂ ਕੋਈ ਦੱਸ ਦੀ।
ਨਾ ਨਾ,
ਮੇਰੇ ਕਾਹਨੂੰ ਉਂਗਲਾਂ ਮਾਰੀ ਜਾਣਾ।
ਦੱਸੋ ਬਈ, ਕੀ ਮੰਗਦਾ ਮੁੰਡਾ?
ਉਂਗਲਾਂ ਲਈ ਜਾਣਾ।
14-14 ਹਜ਼ਾਰ ਮੈਂ ਮੰਗਿਆ ਜੀ। ਕੋਈ ਗੱਲ ਨਹੀਂ, ਮੰਗੀ ਜਾਂਦਾ ਲੈ ਭਾਨਾ ਵਾਲੇ ਮੰਗਣੇ ਨੇ।
ਕੋਈ ਨਾ, ਕਿਤੇ ਨਹੀਂ ਜਾਂਦੀ।
ਦੇਖ ਲੈ ਕਿਆ ਕਿਆ ਛੇਤੀਆਂ ਨੇ।
ਮੈਂ ਕਿਹੜਾ ਹੁਣ ਪੋਲ ਕੇ ਵਿੱਚ ਭਰਾ ਮੀਟ।
ਬੋਲੋ।
ਥੋੜਾ ਕੰਮ ਰੋਜ਼ ਦਾ ਹੈਗਾ, ਤੁਸੀਂ ਦੇਖੋ ਵੀ ਕਿੰਨੇ ਦੀ ਲਓ ਜੀ।
ਤੁਸੀਂ ਵੀ ਦੱਸ ਦਿਓ।
ਦੱਸੋ।
ਬੋਲੋ ਜੀ।
ਨਾ ਪੱਕਾ ਮੁੱਲ, ਕੱਚਾ ਮੁੱਲ ਆਉਣਾ ਹੀ ਹੁਣ।
ਪਹਿਲਾਂ ਦੋ ਥਾਵਾਂ ਮੁੜਿਆ ਆਪਾਂ।
ਹਾਂ,
ਬੱਚਾ ਕਾਹਤੋਂ ਲਾਉਣਾ?
ਕਿਤੇ ਪੱਕਾ ਮੁੱਲ ਲਾਈ ਫਿਰ ਉਦੋਂ ਬਾਅਦ ਇਹਦਾ ਜੇ ਫਿਰ ਪੈਸੇ ਮੈਨੂੰ ਘੱਟ ਜਾਇਜ਼ ਹੀ ਮੰਗੇ ਨੇ।
ਉਹ ਤੈਨੂੰ ਰੀਣੀ ਨੇ ਕਹੇ ਤੇ ਵਜਣਾ ਉਹਦੇ ਪੈ ਜਾ।
14 14।
25,000 ਦਾ ਨਾ ਚਾਲਾਂ।
ਹਾਂ, ਕੋਈ ਨਹੀਂ ਜ਼ਿਆਦਾ।
25 ਥੋੜੇ ਪੈਸੇ ਲਾਉਂਦੇ ਯਾਰ।
25 ਲਾਉਂਦੇ ਆ ਆਏ ਓਏ।
ਕੋਈ ਨਹੀਂ, ਕੋਈ ਨਹੀਂ, ਇਹ ਗੁੱਸਾ ਗੱਲਾਂ ਕਾਹਦਾ ਬਾਈ?
ਹਾਂ ਹਾਂ, ਨਾ ਨਾ, ਗੁੱਸਾ ਕਰਦਾ ਇਹਦੇ ਚ ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਇਹ ਵਿੱਚ ਹੈ।
6।
ਸਦੀਕ ਨੇ ਪਹਿਲਾਂ
6.25 ਹੋ ਗਿਆ।
ਠੀਕ ਆ।
ਚਲੋ ਕੋਈ ਗੱਲ ਨਹੀਂ, ਗੁੱਸਾ ਗੱਲਾਂ ਕਾਹਦਾ ਇਹ ਗੱਲ ਦੇ ਵਿੱਚ ਕਿ ਨਹੀਂ?
24 ਹਾਂ।
6250।
ਮੇਮਣਾ ਤਾਂ ਮਹਿੰਗਾ ਵਿਕ ਜਾਂਦਾ।
ਨਾ ਫੜ ਯਾਰ, ਇਹਦਾ ਕੁਛ ਮਰਜ਼ੀ ਕਹੀ ਜਾਵੇ, ਫੜ ਯਾਰ।
ਫੜ ਲਾ, ਉਹਨੂੰ ਫੜਾ ਦੇ।
ਲਓ ਜੀ, ਸ਼ੀਸ਼ੀ ਲਾਇਆ
6.25।
ਤਾਂ ਸੀ ਰੱਖ, ਸਾਢੇ ਛੇ ਦੇ ਪਾ ਦੇ। ਲੈ, ਗਰਮੈਸ਼ ਹੀ ਕਰ ਗਈ।
ਉਹ 3000 ਦੀਆਂ ਤਾਂ ਸਿਰੀਆਂ ਨੇ ਇਹਨਾਂ ਦੀਆਂ।
ਚਲੋ
ਲਾ ਕੇ ਦੇ ਦਈਏ ਤੈਨੂੰ ਪਹਿਲੇ।
ਐਂ ਆ ਕਹੋ, ਮੈਂ ਤੈਨੂੰ ਕਹਿ ਵੀ ਮੈਂ ਸੌਦੇ ਬੜੇ ਵਿੱਚ ਬੰਦੇ ਖਰਾਬ ਕਰਦੇ ਨੇ।
ਲਾ ਕੇ ਦੇ।
ਇਹ ਲੱਗ
ਓਏ ਇਹੀ ਚਾਚਾ, ਇਹੀ ਤਾਂ ਮੈਂ ਵੀ ਤਾਂ
ਉਹ ਬੱਕਰੇ ਬਣ ਜਾਂਦੇ, ਉਹ ਬੱਕਰੇ ਬਣ ਜਾਂਦੇ, ਮੰਗਦੀ ਹੁੱਜਾ ਮਾਰਨ ਲੱਗ ਗਏ, ਦੇਖੀ ਐ ਐ ਲੈ।
1000 ਦੇ ਤਾਂ ਖਰੋ
ਹਾਂ, ਦੱਸ। ਉਹ ਨਹੀਂ ਨਹੀਂ
ਨਹੀਂ, ਜਦੋਂ ਮੈਂ
1200 ਦੇ ਤਾਂ ਖਰੋੜੇ ਨੇ।
ਹੁਣ ਆਹ ਦੇ ਲੈ ਕੇ ਤਾਂ ਜਾਊ 1200 ਦੇ ਖਰੌੜੇ, 6 500 3000 ਦੀਆਂ ਸਿਰੀਆਂ।
ਜਦੋਂ ਨਹੀਂ, ਜਦੋਂ ਮੈਂ ਹਜ਼ਾਰ ਹਜ਼ਾਰ ਪਾਉਣ ਲੱਗ ਗਿਆ, ਮਗਰ ਬੰਦੇ ਨੇ ਐ ਕਰਤਾ,
ਚੱਲ 2-200 ਨੂੰ ਦਵਾਵਾਂ ਸਿਰੀਆਂ ਜਿੰਨੀਆਂ ਕਹੇ,
ਨਾ ਨਾ,
ਅਖਾ ਕਰਦਾ
ਗੱਡੀ ਭਰਾਵਾਂ ਕਿ
ਤੁਸੀਂ ਵੀ ਭੈਣ ਚੋ ਇੱਥੋਂ ਇੱਥੋਂ ਕਰਕੇ ਇੱਥੋਂ ਨੌ ਤੋਂ ਚਾਲੂ ਹੁੰਦੇ,
ਨਹੀਂ।
ਕੋਈ ਗੱਲ ਨਹੀਂ।
ਇੱਥੋਂ ਵੱਢਦੇ ਹੋ ਐ
ਆ ਫੜ ਯਾਰ,
ਦੱਸ ਤਾਂ ਸਹੀ।
ਪੱਕਾ ਮੁੱਲ ਤਾਂ ਲਾਇਆ ਕਰੋ।
ਫਿਰ ਹੁਣ ਜੇ 13,000 ਦੇ ਦਈਏ
ਛੱਪ ਨੂੰ ਪਾ ਬੱਕਰੀਆਂ,
ਬੱਕਰੀਆਂ
ਫਿਰ ਲੋਟ ਹੋ ਜੂ,
ਛੱਪ ਨੂੰ ਪਾ।
ਕਢਵਾਤੀਆਂ ਤੁਹਾਨੂੰ।
ਜੇ 13 ਦੀਆਂ ਲੈ ਲਈਏ।
ਭਾਈ,
ਖੜ ਜਾ, ਖੜ ਜਾ, ਛੱਪ ਨੂੰ ਪਾ ਬੱਕਰੀਆਂ ਯਾਰ।
13 13 ਦੀਆਂ ਪਾ ਦੇ ਜਾ।
ਤੇਰਾ ਪੂਰਾ ਨਹੀਂ ਜਾਂਦੀ ਹੈਗੀ ਇਹ। ਤੂੰ ਕਿਹੜਾ ਯਾਰ ਤੂੰ?
ਤੁਸੀਂ ਕਿਹੜਾ ਪੱਕਾ ਮੁੱਲ ਲਾਉਨੇ ਆ?
ਹਾਂ।
ਲਾ ਦੇ ਪੱਕਾ, ਕੀ ਕਹਿੰਦਾ।
ਅੱਠ ਨੂੰ ਪਾ।
ਨਹੀਂ, 12 12 ਦੇ ਲੈ ਜਾ ਤੇ ਘੱਟ ਨਹੀਂ ਦੇਣੀ।
ਆ ਜਾ ਚਾਚਾ।
ਆ ਜਾ ਬਸ ਬਾਹਰ।
ਹੋ ਠੀਕ ਆ ਕਰ ਯਾਰ ਫਿਰ ਯਾਰ, ਹੁਣ ਕੱਚਾ ਬੰਦਾ ਮੁੱਲ ਯਾਰ।
ਆ ਜਾ।
ਵੇਚੇਗਾ ਕਿੱਥੇ ਨੇ?
ਹੁਣ ਸਹੀ, ਹੁਣ ਤਾਂ ਕੋਈ ਲਵੇ ਤਾਂ ਲੱਗਿਆ ਕੋਈ।
ਆ ਜਾ।
ਹਾਂ ਯਾਰ, ਕੀ ਫਾਇਦਾ ਕੀ ਉਹਦਾ ਯਾਰ ਐਵੇਂ?
32,000 ਦੀਆਂ ਦੇ ਲਾਣਾ ਜ਼ਰਾ।
ਆ ਪੈਸੇ ਬਹੁਤ ਲੱਗੇ ਨੇ, ਕੌਣ ਨੇ ਸ਼ਰੇ ਮਰ ਜਾਂਦੇ ਯਾਰ।
ਉਹਨਾਂ ਨੇ ਵੀ ਪਾਈਆ ਪਾਈਆ ਕਰਕੇ ਦੇਣਾ, ਰਿਕਸ ਬਾਜੀ ਬਹੁਤ ਹੈ, ਗਰਮੀ ਆ ਅੱਗੇ।
ਗਾਹਾਂ ਯਾਰ, ਯਾਰ ਇਹਦੇ ਵਿੱਚ 100 ਰਿਜ਼ਕ ਇਹਦੇ ਵਿੱਚ ਯਾਰ।
ਅੱਗੇ ਗਰਮੀ ਆ, ਹੁਣ ਸਿਆਲ ਨਹੀਂ ਹੈਗਾ, ਸਾਈਆਂ ਨਹੀਂ ਹੈਗੀਆਂ।
ਸੁੱਕ ਜਾਂਦਾ ਪਿਆਈ ਪਿਆਈ ਸੁੱਕ ਜਾਂਦਾ ਭੈਣ ਦਾ ਯਾਰ। 3 ਕਿਲੋ ਦਾ ਪਸ਼ੂ ਮਗਰ
ਤੇਰੇ ਵੀਰਾ ਖੜੇ ਨੇ
ਵਿਆਹ ਸ਼ਾਦੀ ਹੁਣ ਫਿਰ ਤਾਂ ਚੱਲ ਜਾਂਦਾ, ਚੱਲ ਪੈਲਸਾਂ 'ਚ।
ਉਹ ਤਾਂ ਗੱਲ ਠੀਕ ਹੈ, ਤੇਰੇ ਸਾਹਮਣੇ
ਤਾਂ
3 ਕਿਲੋ ਸੁੱਕ ਜਾਂਦਾ ਵੀਰੇ,
ਵੀਰੇ।
ਦੇ ਇਹਨੂੰ ਪੈਸੇ ਦੇ ਯਾਰ, ਕੋਈ ਨਹੀਂ ਕਰਨੀ ਤੂੰ ਐ ਮੰਨ ਲਾ ਗੱਲ ਯਾਰ।
ਉੱਪਰ ਪੱਤਰ ਆ ਜਾਂਦਾ।
ਕੀ ਪਾ ਨੂੰ ਕਹਿਣਾ
ਗਰਮੀ ਹੈ, ਗਰਮੀ ਬਹੁਤ।
ਓਏ ਕਿਤੇ ਲੱਗ ਨਹੀਂ ਨੀਂਦ ਬੱਕ ਕੇ ਬਹਿ ਗਿਆ।
ਅਸੀਂ ਕਾਦੀਆਂ
ਗੱਲ ਸੁਣ, ਠੀਕ ਹੈ।
ਉਹ ਨੀਂਦ ਬੱਕ ਕੇ ਬਹਿ ਗਿਆ, ਖੜਾ ਹੋ ਜਾ।
ਲੈਣੀ ਆ ਨਹੀਂ ਭਾਈ ਚਾਚਾ ਕਹਿੰਦੇ।
ਤਾਂ ਫੜਾ ਪੈਸੇ, ਕੋਈ ਜ਼ਬਾਨ ਹੋ ਗਈ ਯਾਰ ਹੁਣ ਤਾਂ ਯਾਰ।
ਹਾਂ, ਕੋਈ ਨੀ, ਖੜਤਾ ਜਾ।
ਕਾਡੀਆਂ ਨੇ 800।
ਕੋਈ ਗੱਲ ਨਹੀਂ, ਮੈਂ ਪੈ ਗਿਆ, ਫੜਾ ਹੋਰਾ।
ਨਹੀਂ, ਆ ਹੋਈ ਹੈ ਬੱਕਰੀ, ਉਹ
ਉਹ ਕੋਈ ਨਹੀਂ ਹੁੰਦਾ, ਹੋ ਗਿਆ ਨਾ ਹੋ ਗਿਆ, ਤੂੰ ਪੈਸੇ ਦੇ ਯਾਰ।
ਇਹਦਾ ਕੀ 60-60 ਕਿਲੋ 15 7 ਕਿਲੋ
ਉਹ ਪੈਸੇ ਦੇ।
ਕਰਦੇ ਬਾਈ ਕਰਾ ਦੇ ਖੜਿਆ ਰਹਿਣ ਦੋ ਫਿਰ।
ਬਹੁਤ ਹੈ।
ਆਏ ਨੂੰ।
ਲੈਣੀ ਹੈਗੀ ਭਾਈ ਚਾਚਾ ਕਹਿੰਦੇ, ਆ ਜਾ।
ਚਲੋ ਕੋਈ ਗੱਲ ਨਹੀਂ।
ਲੈ ਹੋਏ।
ਕਿੰਨੇ ਹੋ ਗਿਆ ਸੀ ਊਂ?
ਆ ਜਾ ਜੀ।
ਹੋ ਗਿਆ ਜੀ ਸੌਦਾ ਤਾਂ। ਉਹ ਗੱਲ ਅੱਜ ਪਤਾ ਨਹੀਂ ਯਾਰ ਕੀ ਗੱਲ।
ਕਿੰਨੇ ਦਾ?
ਅੱਠ ਅੱਠ ਹੋ ਗਿਆ ਸੀ।
ਉਹ ਮਾਰਨਾ ਹੱਕ ਬਈ 8 8 ਨੂੰ ਯਾਰ, 7 7 ਦਾ ਲਾ ਦੇ।
ਉਹ ਯਾਰ ਖੜਾ ਬੰਦਾ।
ਵੇਚਾਂਗੇ ਕਿੱਥੇ ਵੀਰੇ?
ਅੱਛਾ।
ਪੱਲਿਓ ਪਾਉਣ ਵਾਲਾ ਕੰਮ ਆ।
ਚਲੋ ਉਹ ਕੋਈ
ਯਾਰ ਪੱਲੇ ਯਾਰ ਸ਼ੀਸ਼ੀ ਦੇ ਮੰਗਿਆ ਫਿਰ ਪੱਬੇ।
ਤੇ ਚਾਚਾ ਦਿਹਾੜੀ ਦਾ ਮਸਲਾ ਬਣ ਜਾਂਦਾ।
ਉਹ ਨਹੀਂ ਯਾਰ, ਇੰਨਾ ਲੁੱਟ ਤਾਂ ਨਹੀਂ ਹੈਗੀ ਜਿੰਨੇ ਤੁਸੀਂ ਭਾਅ ਯਾਰ।
ਆਪਾਂ ਤਾਂ ਪਾਈ ਨਹੀਂ ਲੁੱਟ, ਆਪਾਂ ਤਾਂ 6 ਲਾਏ ਨਹੀਂ, 6.25 ਲਾਇਆ, 6.5 ਲਾਇਆ ਤਾਂ 7 ਕਿਹਾ ਆਪਾਂ ਮੋੜੀ ਤੇਰੀ।
ਇੰਨੀ ਲੁੱਟ ਤਾਂ ਨਹੀਂ ਹੈਗੀ ਯਾਰ। ਜਾਂਦੀ ਇਹ ਵੀ ਲੈ ਨਾ ਗੱਡੀ ਚਲਾ ਦੋ ਅੱਗੇ ਯਾਰ, ਮਿਹਨਤ ਕਰਕੇ ਲੈ ਨੇ ਯਾਰ। ਅੱਠ ਤੋਂ ਮਾੜੇ ਵੀ ਹੈ ਨਹੀਂ ਯਾਰ ਇਹ।
ਉਹ ਚਾਚਾ ਕਿੱਥੇ ਵੇਚਾਂਗੇ?
ਚਲੋ ਵੀ ਤੁਹਾਡੀ ਮਰਜ਼ੀ ਹੈ ਭਾਈ ਵੇਚਣ ਕਰਨਾ ਤਾਂ।
ਤੁਹਾਡੇ ਸਾਹਮਣੇ ਆਪਾਂ ਕਿਹੜੇ ਕੁਛ ਲਕੋਇਆ ਹੋਇਆ, ਤੁਹਾਡੇ ਸਾਹਮਣੇ ਖੜੀ।
ਤੁਹਾਡੇ ਛੱਤਰ ਹੁਣ ਸੌਦਾ ਬਣਿਆ ਬਣਾਇਆ।
ਬੱਕਰੀ ਚੋਂ ਤੀਆ ਹਿੱਸਾ ਉੱਡ ਜਾਂਦਾ, ਦੋ ਹਿੱਸੇ ਉੱਡ ਜਾਂਦਾ ਚਾਚਾ।
ਚਲੋ ਉਹ ਤਾਂ ਹੁਣ ਤੁਹਾਨੂੰ ਪਤਾ।
ਯਾਰ ਤੁਸੀਂ ਦੇਖਣਾ ਯਾਰ ਵੀ ਕਿਵੇਂ ਤੁਹਾਡੀ ਖਰੀਦ ਕਹਾਂ ਕਰੀ ਹੋਈ ਐ।
ਆ ਜਾ, ਹੋਰ ਦੇਖ ਲੈਂਦੇ ਆ, ਕੋਈ ਨਾ।
ਫਿਰ ਖੜੇ ਨੇ ਬੱਕਰੀਆਂ।
ਆ ਜਾ।
ਆ ਸਰ ਵੀ ਤੇਰੇ ਪੁੱਗਦੀਆਂ
ਐ ਵਜਾਓ ਪਟਾਕੇ।
ਆ ਜਾ।
ਛੱਡਦੀਆਂ ਬਾੜੇ ਚ ਨੂੰ।
ਨਹੀਂ ਉਹ ਮੰਨਣ ਗੱਲ ਆਇਆ ਵੀ
ਉਹਦਾ ਚੱਲਦਾ, ਉਹਦਾ ਚੱਲਿਆ ਹੁਣ ਇੱਧਰ ਚਾਚਾ ਤੇਰੇ ਬੰਦੇ ਨੂੰ ਕਰ ਦਿੰਨੇ ਸੀ।
ਨਹੀਂ, ਅੱਠ ਦਾ ਪਿਆ ਨਾ ਯਾਰ, ਬੰਦੇ ਥੋੜੇ ਤਲਕ ਗਏ ਯਾਰ।
ਪਟਾਕੇ ਪੈਣਗੇ, ਪਟਾਕੇ
ਹੈਂ?
ਦੋਨੇ ਨਹੀਂ ਖੜੇ।
ਤੂੰ ਲੈ ਜਾ ਓਏ।
ਐ ਪੈਣਗੇ।
ਨਾ, ਅਸੀਂ ਤਾਂ ਖੜੇ ਆ, ਅਸੀਂ ਕਿਤੇ ਭੱਜਦੇ ਆ ਯਾਰ।
ਉਹ ਦੋਨੇ ਉਹ ਨਾ ਉਹ ਖੜੇ ਨੇ ਬਾਈ ਯਾਰ। ਇਹ ਤਾਂ ਇੰਨਾ ਹੀ ਮਨ ਜਾਇਆ ਕਰਨ ਲੱਗ, ਉਦੋਂ ਵੀ ਐਂ ਕਰਨ ਲੱਗ ਗਿਆ।
ਨਾ ਨਾ, ਸਾਡਾ ਮਨ ਨਹੀਂ ਕਰਦਾ ਹੈਗਾ, ਤੂੰ ਦੇ।
ਤੂੰ ਸੌਦਾ ਕਰ ਰਿਹਾ ਸੀ, ਉਹ ਖੜਾ, ਤੂੰ ਆਪਦੇ ਬੰਦੇ ਦਾ ਖੜਾ।
ਅਸੀਂ ਤਾਂ ਖੜੇ ਆ, ਅਸੀਂ ਕਿਤੇ ਭੱਜਣੇ ਵਾਲੇ ਬੰਦੇ।
ਕੀ ਖੜਾ ਯਾਰ?
ਉਹਨੇ ਬੰਦੇ ਹੀ ਨਹੀਂ ਕੱਢਦੇ।
ਉਹ ਫੜਾ ਦੇ ਪੈਸੇ ਓਏ, ਫੜਾ ਦੇ,
ਚਾਚਾ ਵੇਚਾਂਗੇ ਕਿੱਥੇ?
ਸਾਈ ਫੜੀ
ਉਹ ਫੜਾ ਦੇ ਪੈਸੇ, ਗੱਲ ਮੇਰੀ ਮੰਨ ਲਾ ਓਏ।
7000 ਨੂੰ ਫੜਾਉਨੇ ਆ।
ਹੁਣ ਤੂੰ ਨਹੀਂ ਖੜ ਜਾ, ਉਹੀ ਕੰਮ ਕਰਨ ਲੱਗ ਗਿਆ ਤੂੰ ਵੀ ਗੱਡੀਆਂ ਵਾਲਾ।
ਗੱਡੀ ਵਾਲਾ ਨਹੀਂ ਯਾਰ ਚਾਚਾ, ਵੇਚਾਂਗੇ ਕਿੱਥੇ?
ਉਹ ਤੂੰ ਉੱਧਰ ਜਾ, ਵਿੱਚ ਜਾ, ਤੂੰ ਉੱਧਰ ਕੋਈ ਵਿਚਾਲੇ ਖੜ ਵੀਡੀਓ।
ਖੜ ਜਾ, ਉਹੀ ਕੰਮ ਨਾ ਕਰਿਆ ਕਰ ਯਾਰ।
ਵਿੱਚ ਵੜ ਜੰਨੇ ਆ। ਇਹ ਤਾਂ ਬਾਈ ਕਿਹੜਾ ਆਪਣੇ ਤਲਵਾਰ ਧਰੀ ਆ ਯਾਰ,
ਹਾਂ, ਉਹ ਆਏ ਨਹੀਂ, ਵਿੱਚ
ਯਾਰ
ਪੈਸੇ
ਖੜ ਕੇ ਜਾ।
ਜਿਹੜੀ ਜ਼ਬਾਨ ਹੋ ਗਈ ਤਾਂ ਹੋ ਗਈ ਯਾਰ।
ਦੇਣੇ ਆ, ਗਾਜ ਪੜਵਾਉਣਾ ਵੀਰੇ।